ਛੱਤ ਨਾ ਮਾਰੇ, ਬਾਲਿਆਂ ਵਾਲੀ ਛੱਤ ਵਾ। ਕੋਈ ਇਹ ਨਾ ਕਹਵੇ ਖਰੇ ਇਹਨਾਂ ਦਾ ਲੈਂਟਰ ਚੋਣ ਡਿਆ ਵਾ। ਇੱਧਰ ਮਾਰ ਪਾਣੀ। ਤਾਂ ਕਰ ਲਓ ਮੇਰੇ ਵੱਲ। ਤਕਰੀਬਨ ਮੈਂ ਇਹ ਕਮਰੇ ਦੇ ਵਿੱਚੋਂ 8-10 ਬਾਲਟੀਆਂ ਪਹਿਲਾਂ ਕੱਢ ਚੁੱਕਾ। ਇਹ ਜ਼ਿਲ੍ਹਾ ਤਰਨਤਾਰਨ, ਮੁਰਾਦਪੁਰ ਏਰੀਆ ਵਾ, ਜ਼ਿਲ੍ਹਾ ਤਰਨਤਾਰਨ ਵਾ। ਇਹ ਬਾਲਿਆਂ ਵਾਲੀਆਂ ਛੱਤਾਂ ਦੇ ਜਿਹੜੇ ਸੈਂਟਰ ਗੌਰਮੈਂਟ ਵੱਲੋਂ ਗਰੀਬ ਪਰਿਵਾਰਾਂ ਦਾ ਪੈਸਾ ਆਇਆ ਸੀ, ਉਹ ਤਰਨਤਾਰਨ ਨਗਰ ਕੌਂਸਲ ਦੇ ਇਮਾਨਦਾਰ ਜਿਹੜੇ ਅਫਸਰ ਆਪਣੇ ਆਪ ਨੂੰ ਕਹਾਉਂਦੇ ਨੇ ਕਿ ਅਸੀਂ ਇਮਾਨਦਾਰ ਹਾਂ, ਉਹਨਾਂ ਨੇ ਇੱਕ ਕਿਸ਼ਤ ਦਾ 10,000 ਰੁਪਈਆ ਲੈ ਕੇ ਫੇਰ ਲੋਕਾਂ ਨੂੰ ਪੈਸੇ ਪਾਏ ਆ। ਤੇ ਪਾਏ ਕਿਹਨਾਂ ਦੇ ਆ? ਜਿਨ੍ਹਾਂ ਦੇ ਮਕਾਨ ਪਹਿਲਾਂ ਹੀ ਬਣੇ ਹੋਏ ਆ ਤੇ ਜਿਨ੍ਹਾਂ ਦੇ ਮਕਾਨਾਂ ਦਾ ਬਿਲਕੁਲ ਜਾਇਜ਼ ਸੀ ਤੇ ਉਹਨਾਂ ਨੂੰ ਇਹਨਾਂ ਨੇ ਪੈਸੇ ਹੀ ਨਹੀਂ ਪਾਏ ਹੋਏ। ਇਹਦੀ ਇਨਕੁਆਇਰੀ ਮੈਂ ਪੰਜਾਬ ਦੇ ਵਿਜੀਲੈਂਸ ਬਿਊਰੋ ਨੂੰ ਭੇਜੀ, ਫਿਰ ਮੈਂ ਪੰਜਾਬ ਦੇ ਗਵਰਨਰ ਨੂੰ ਭੇਜੀ। ਉਸ ਤੋਂ ਬਾਅਦ ਮੈਂ ਇਹ ਵੀਡੀਓ ਦੇ ਮੁਤਾਬਕ ਦੱਸਣਾ ਚਾਹੁੰਦਾ ਕਿ ਨਾ ਤੇ ਪੰਜਾਬ ਵਿਜੀਲੈਂਸ ਵੱਲੋਂ ਕੋਈ ਇਹਨਾਂ ਤੇ ਕਾਰਵਾਈ ਕੀਤੀ ਗਈ, ਨਾ ਪੰਜਾਬ ਦੇ ਗਵਰਨਰ ਸਾਹਿਬ ਵੱਲੋਂ ਕੀਤੀ ਗਈ ਤੇ ਨਾ ਹੀ ਇਹਨਾਂ ਦੇ ਜਿਹੜੀ ਆ ਡੀਸੀ ਸਾਹਿਬ ਵੱਲੋਂ ਇਨਕੁਆਇਰੀ ਜਿਹੜੀ ਪਹਿਲੀ ਸੀ ਉਹ ਮੁਕੰਮਲ ਤੌਰ ਤੇ ਕੀਤੀ ਗਈ। ਇਸ ਤੋਂ ਸਾਬਤ ਹੁੰਦਾ ਵਾ ਕਿ ਉੱਤੇ ਤੋਂ ਲਾ ਕੇ ਥੱਲੇ ਤੱਕ ਤੰਦ ਨਹੀਂ ਤਾਣੀ ਵਿਗੜੀ ਹੋਈ ਆ। ਬਾਕੀ ਹੁਣ ਮੈਂ ਆਪਣਾ ਮਾਨਯੋਗ ਐਸਸੀ ਕਮਿਸ਼ਨ ਪੰਜਾਬ ਚੰਡੀਗੜ੍ਹ ਨੂੰ ਇੱਕ ਲਿਖਤੀ ਲੈਟਰ ਰਾਹੀਂ ਬੇਨਤੀ ਕਰਾਂਗਾ ਵੀ ਜਿਨ੍ਹਾਂ ਲੋਕਾਂ ਦੇ ਅੱਜ ਤੱਕ ਇਹਨਾਂ ਨੇ ਮਕਾਨਾਂ ਦੇ ਪੈਸੇ ਨਹੀਂ ਪਾਏ ਔਰ ਇਹ ਇਮਾਨਦਾਰ ਅਫਸਰਾਂ ਦੀ ਜਿਹੜੀ ਪ੍ਰਾਪਰਟੀ ਆ, ਸਭ ਤੋਂ ਪਹਿਲਾਂ ਤੇ ਇਹਨਾਂ ਦੀ ਪ੍ਰਾਪਰਟੀ ਦੀ ਜਾਂਚ ਕਰੋ ਕਿ ਇਹਨਾਂ ਗਰੀਬਾਂ ਦਾ ਪੈਸਾ ਖਾ ਕੇ ਤੇ ਬਾਕੀ ਪੈਸਾ ਆਪਣੀ ਪ੍ਰਾਪਰਟੀ ਕਿੰਨੀ ਬਣਾਈ ਆ। ਇਹ ਕਰੋੜਾਂ ਰੁਪਈਆਂ ਦਾ ਤਰਨਤਾਰਨ ਨਗਰ ਕੌਂਸਲ ਵੱਲੋਂ ਘਪਲਾ ਵਾ। ਜੇ ਪੂਰੇ ਜ਼ਿਲ੍ਹੇ ਦੀ ਗੱਲ ਕਰੀਏ ਤੇ ਮੇਰੇ ਹਿਸਾਬ ਨਾਲ ਵੀ ਇੰਨਾ ਕੁ ਇਹਨਾਂ ਨੇ ਅਰਬਾਂ ਖਰਬਾਂ ਰੁਪਈਆ ਸੈਂਟਰ ਗੌਰਮੈਂਟ ਦਾ, ਗਰੀਬਾਂ ਦਾ, ਕੋਠਿਆਂ ਦਾ ਖਾ ਗਏ ਆ, ਵੀ ਛੱਡ ਗੱਲ ਦਿਓ। ਅੱਜ ਜਿਹੜੇ ਮੇਰੇ ਬੇਜ਼ਬਾਨ ਡੌਗ ਪਾਣੀ ਵਿੱਚ ਬੈਠੇ ਨੇ ਜਾਂ ਮੈਂ ਇਹ ਪਾਣੀ ਕੱਢਣ ਦਿਆਂ ਵਾਂ, ਇਹ ਜਿਹੜੇ ਕਰੈਪਟ ਭ੍ਰਿਸ਼ਟ ਅਫਸਰ ਨੇ, ਉਹਨਾਂ ਦੀ ਬਦੌਲਤ ਮੇਰੇ ਬੇਜ਼ਬਾਨ ਜਾਨਵਰ ਪਾਣੀ ਦੇ ਵਿੱਚ ਬੈਠੇ ਨੇ। ਮੈਂ ਇਹ ਕਹਾਂਗਾ ਕਿ ਬੇਜ਼ਬਾਨ ਦੀ ਜਿਹੜੀ ਹਾਅ ਹੁੰਦੀ ਆ, ਬਹੁਤ ਮਾੜੀ ਹੁੰਦੀ ਆ। ਮੈਂ ਕਹਿੰਦਾ ਪਰਮਾਤਮਾ ਇਹਨਾਂ ਨੂੰ ਇਹੋ ਜਿਹੀ ਨਸੀਹਤ ਦਵੀਂ, ਇਹਨਾਂ ਅਫਸਰਾਂ, ਭ੍ਰਿਸ਼ਟ ਅਫਸਰਾਂ ਨੂੰ, ਕਿ ਜਿਹੜੀ ਇਹ ਬੋਲ ਕੇ ਕਿਸੇ ਨੂੰ ਦੱਸ ਨਾ ਸਕਣ, ਤੇ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਵੀ ਐਸਸੀ ਕਮਿਸ਼ਨ ਨੂੰ ਲੈਟਰ ਭੇਜ ਕੇ ਕਰਵਾਈ ਜਾਏਗੀ। ਉਹਦੇ ਵਿੱਚ ਸਭ ਤੋਂ ਮੇਨ ਜਵਾਬਦਾਰੀ ਉੱਚ ਅਫਸਰਾਂ ਦੀ ਹੋਏਗੀ, ਜਿਨ੍ਹਾਂ ਨੂੰ ਮੈਂ ਡੀਸੀ ਸਾਹਿਬ ਨੂੰ ਲੈਟਰ ਭੇਜੀ ਸੀ ਇਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ। ਤੋ ਮੇਰੀ ਪੰਜਾਬ ਸਰਕਾਰ ਅਗਾੜੀ ਬੇਨਤੀ ਆ ਕਿ ਭ੍ਰਿਸ਼ਟ ਅਫਸਰਾਂ ਨੂੰ ਨੱਥ ਪਾਓ, ਖਾਸ ਕਰਕੇ ਕਰੋੜਾਂ ਰੁਪਈਆ ਜਿਹੜਾ ਕੋਠਿਆਂ ਦੀਆਂ ਗਰਾਂਟਾਂ ਦਾ ਆਇਆ ਵਾ, ਉਹ ਜਿਹੜੇ ਜਿਹੜੇ ਅਫਸਰਾਂ ਦੀਆਂ ਡਿਊਟੀਆਂ ਲਾਈਆਂ, ਇਹਨਾਂ ਦੀ ਪ੍ਰਾਪਰਟੀ ਦੀ ਜਾਂਚ ਕਰੋ ਕਿ ਇਹਨਾਂ ਨੇ ਆਪਣੀ ਜਾਇਦਾਦ ਜਿਹੜੀ ਆ ਕਿੰਨੀ ਬਣਾਈ ਆ ਤੇ ਕਿਹਨੂੰ ਕਿੰਨੇ ਪੈਸੇ ਪਾਏ ਆ, ਤੇ ਇਹਨਾਂ ਦੇ ਆਪ ਦੀ ਪ੍ਰਾਪਰਟੀ ਦੀ ਖਾਸ ਕਰਕੇ ਜਾਂਚ ਹੋਣੀ ਜ਼ਰੂਰੀ ਆ। ਇਹ ਬਹੁਤ ਵੱਡਾ ਜਾਂਚ ਦਾ ਵਿਸ਼ਾ ਵਾ ਕਿ ਇਹਨਾਂ ਨੇ ਬਹੁਤ ਪੈਸਾ ਜਿਹੜਾ ਵਾ ਖਾਧਾ ਹੋਇਆ ਵਾ, ਤੇ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਧੰਨਵਾਦ।